ਮਿੱਤਰੋ, ਕੀ ਹਾਲ ਚਾਲ ਨੇ? ਤੁਹਾਡਾ ਆਪਣਾ cyclist ਪੰਜਾਬੀ। ਸਵੇਰ ਦਾ ਵੇਲਾ, ਮੀਂਹ ਬਹੁਤ ਜ਼ਬਰਦਸਤ ਪੈ ਰਿਹਾ। ਤੇ ਆਪਾਂ ਰਾਤ ਆਹ ਸਕੂਲ 'ਚ ਰੁਕ ਗਏ ਸੀ। ਇਹ ਸਕੂਲ ਪੰਜਵੀਂ ਕਲਾਸ ਤੱਕ ਆ, ਹਿਮਾਚਲ ਦਾ ਸਕੂਲ ਆ ਇਹ। ਇਹ ਆਪਣੇ ਸਾਹਮਣੇ ਪੂਰੀ ਧੁੰਦ ਪਈ ਹੋਈ ਆ। ਮੀਂਹ ਸਵੇਰ ਦਾ ਹੀ ਪੈ ਰਿਹਾ ਹੈ, ਰਾਤ ਹਟਿਆ ਕੁਛ ਟਾਈਮ, ਫੇਰ ਲਗਾਤਾਰ ਚੱਲ ਰਿਹਾ। ਤੇ ਇੱਧਰ ਸਾਹਮਣੇ ਆਪਣੇ ਸ਼ਿਵ ਟੈਂਪਲ ਆ ਜੀ। ਤੇ ਪਹਾੜਾਂ 'ਚ ਵਾਟਰਫਾਲ ਥੋੜ੍ਹੇ ਥੋੜ੍ਹੇ ਨਜ਼ਰ ਆ ਰਹੇ ਆ। ਮੀਂਹ ਪਹਾੜਾਂ ਤੋਂ ਥੱਲੇ ਜ਼ੋਰ ਨਾਲ ਡਿੱਗ ਰਿਹਾ ਜੀ। ਇਹ ਸਕੂਲ ਆ ਜੋ, ਇਹ ਪਹਿਲਾਂ ਇਹ ਪੈਂਦਾ ਹੈਗਾ ਹੀਰੋ ਵਿਲੇਜ 'ਚ। ਇਹ ਪਹਿਲਾਂ ਤਿੱਬਤੀਅਨ ਵੈਲਫੇਅਰ ਆਫਿਸ ਹੁੰਦਾ ਸੀ ਤੇ ਫਿਰ ਇਹਨੂੰ ਦੋ ਹਜ਼ਾਰ ਛੇ ਜੂਨ ਦੋ ਹਜ਼ਾਰ 'ਚ ਸਕੂਲ ਬਣਾ ਦਿੱਤਾ ਗਿਆ। ਤੇ ਇੱਧਰ ਆਪਣਾ ਸਮਾਨ ਪਿਆ ਤੇ ਆਹ ਆਪਣੀ ਚਾਦਰ, ਖੇਸ, ਇਹ ਗਿੱਲੇ ਹੋ ਗਏ, ਸਾਰਾ ਕੁਝ ਗਿੱਲਾ ਹੋ ਗਿਆ, ਤੌਲੀਆ ਵੀ ਆਪਣਾ ਗਿੱਲਾ ਹੋ ਗਿਆ ਸੀ ਤੇ ਬੂਟ ਸਾਰੇ, ਬੈਗ ਸਾਰਾ ਕੁਝ ਗਿੱਲਾ ਹੋ ਗਿਆ ਸੀ। ਤੇ ਆਪਾਂ ਸੁਬਾਹ ਉੱਠ ਕੇ ਪਹਿਲਾਂ ਆਪਣੇ ਦੋਸਤ ਨੂੰ ਰੈਡੀ ਕੀਤਾ, ਪੂਰੀ ਮਿੱਟੀ ਵਗੈਰਾ ਆਪਾਂ ਇਹਦੇ ਤੋਂ ਲਾਹੀ ਸੀ। ਤੇ ਆਪਾਂ ਇੱਥੇ ਮੀਂਹ ਹਟੇ ਤੋਂ ਫਿਰ ਅੱਗੇ ਨੂੰ ਵਧਾਂਗੇ। ਭਾਗਸੂ ਟੈਂਪਲ ਜਾਣ ਦਾ ਹੈਗਾ ਥੋੜ੍ਹਾ ਜਿਹਾ, ਮੀਂਹ ਹਟਦਾ ਤਾਂ ਆਪਾਂ ਉੱਧਰ ਜਾਵਾਂਗੇ। ਤਾਂ ਮਿਲਦੇ ਹਾਂ ਉੱਥੇ ਜਾ ਕੇ ਤੁਹਾਨੂੰ। ਤੇ ਆਪਣੇ ਸਾਹਮਣੇ ਉੱਚੇ ਉੱਚੇ ਪਹਾੜ, ਸਾਹਮਣੇ ਧਰਮਸ਼ਾਲਾ ਸਿਟੀ।
ਤੇ ਆਪਾਂ ਵਾਪਸੀ ਕਰ ਚੱਲੇ ਆ ਮੈਕਲੋਡਗੰਜ ਤੋਂ ਇੱਧਰ ਨੂੰ, ਤੇ ਇੱਧਰੋਂ ਆਏ ਸੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਰਾਤ ਦਾ ਵਿਊ। ਤੇ ਆਪਾਂ ਚੱਲੇ ਥੱਲੇ ਨੂੰ ਧਰਮਸ਼ਾਲਾ ਤੋਂ, ਉਹ ਚਾਰ ਕਿਲੋਮੀਟਰ ਦਾ ਰੂਟ ਜਿਹੜਾ ਆਪਾਂ ਹੁਣ ਫਾਸਟ ਟ੍ਰੇਨ ਵਾਂਗੂ ਕਰ ਜਾਂਗੇ ਪੂਰਾ। ਤੇ ਆਪਾਂ ਥੱਲੇ ਜਾ ਕੇ ਮਿਲਦੇ ਆ ਤੁਹਾਨੂੰ। ਤੇ ਆਪਾਂ ਪਹੁੰਚ ਗਏ ਜੀ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਧਰਮਸ਼ਾਲਾ। ਗੁਰਦੁਆਰੇ 'ਚ ਆਪਾਂ ਐਂਟਰ ਹੋਣਾ ਹਜੇ ਜੀ, ਤੇ ਮੱਥਾ ਟੇਕ ਕੇ ਤੁਹਾਨੂੰ ਮਿਲਾਂਗੇ ਬਾਹਰ ਦਾ ਜੀ। ਆਪਾਂ ਰਾਤ ਗੁਰਦੁਆਰੇ ਆ ਕੇ ਇਸ ਕਮਰੇ 'ਚ ਰਹੇ ਸੀ। ਤੇ ਬਾਈ ਸਾਹਮਣੇ ਕੇਰਲਾ ਤੋਂ, ਇਹ ਆਪਣੇ ਨਾਲ ਸੀ ਬਾਈ ਰੂਮ 'ਚ। ਤੇ ਇੱਧਰ ਆਪਣਾ ਚਾਰਜ ਲੱਗੇ ਹੋਏ ਜੀ। ਤੇ ਆ ਬਾਈ ਕਸ਼ਮੀਰ ਤੋਂ। ਤੇ ਆਪਾਂ ਇੱਧਰ ਚੱਲਾਂਗੇ ਨਗਰੋਟਾ ਵਾਲੀ ਸਾਈਡ, ਨਗਰੋਟਾ ਭਵਨ ਵਾਲੀ ਸਾਈਡ ਬਾਗ ਨੂੰ, ਤੇ ਫਿਰ ਉੱਧਰੋਂ ਉੱਪਰ ਨੂੰ ਜਾਵਾਂਗੇ ਪਾਲਮਪੁਰ। ਤੇ ਆਪਣਾ ਇੱਥੇ ਸਟੇ ਸੀ ਰਾਤ। ਤੇ ਆਪਣਾ ਬਾਈ ਸੁਬਾਹ ਸੁਬਾਹ ਮੀਂਹ ਬਹੁਤ ਪੈਂਦਾ ਪਿਆ, ਲਾਈਟ ਮੀਂਹ ਪੈਂਦਾ ਪਿਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਹੈ, ਹੈਵੀ ਰੇਨ ਨਹੀਂ ਹੈ ਇਹ। ਤੇ ਆਪਾਂ ਗੁਰਦੁਆਰੇ ਰੁਕ ਗਏ ਸੀ। ਆਹ ਬਾਈ ਉੱਠ ਪਿਆ ਕੇਰਲਾ ਵਾਲਾ, ਇਹ ਆਪਣੇ ਨਾਲ ਸੀ। ਤੇ ਆਹ ਸਾਹਮਣੇ ਘਰ ਵਗੈਰਾ ਇਹ, ਇੱਧਰ ਬਿਲਡਿੰਗ ਬਣਦੀ ਪਈ ਆ। ਤੇ ਆਹ ਗੁਰਦੁਆਰੇ ਦਾ ਸਰਾਂ ਕਮਰਾ ਹੈ। ਤੇ ਇੱਧਰ ਆਪਾਂ ਆ ਗਏ ਕਮਰੇ 'ਚ। ਤੇ ਆਪਾਂ ਤੁਹਾਨੂੰ ਗੁਰਦੁਆਰਾ ਦੇ ਅੰਦਰ ਧਰਮਸ਼ਾਲਾ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਧਰਮਸ਼ਾਲਾ ਦੇ ਅੰਦਰ ਦਰਸ਼ਨ ਕਰਾ ਰਹੇ। ਇਹ ਗੁਰਦੁਆਰਾ ਸਾਹਿਬ ਹੈ ਜੀ। ਤੇ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਯੋਲ, ਤੇ ਇੱਥੋਂ ਆਪਾਂ ਹੁਣ ਗੁਰਦੁਆਰਾ ਸਾਹਿਬ ਵੱਲ ਨੂੰ ਚੱਲੇ ਆਂ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਉੱਥੇ ਜਾ ਕੇ ਗੁਰਦੁਆਰਾ। ਇਹ ਸਾਹਮਣੇ ਗੁਰਦੁਆਰਾ ਗੇਟ ਆਈ, ਮੈਂ ਤੁਹਾਨੂੰ ਜਾ ਕੇ ਅੱਗੋਂ ਵਿਖਾਉਣਾ ਜੀ। ਆ ਗਿਆ। ਇਹ ਆ ਗਏ ਜੀ ਆਪਾਂ ਗੁਰਦੁਆਰਾ ਗੇਟ ਦੇ ਸਾਹਮਣੇ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਯੋ। ਤੇ ਆ ਆਪਣੇ ਸਾਹਮਣੇ ਗੁਰਦੁਆਰੇ ਦਾ ਗੁਰੂ ਗ੍ਰੰਥ ਸਾਹਿਬ ਦਰਬਾਰ ਸਾਹਿਬ, ਤੇ ਇੱਧਰਲੇ ਪਾਸੇ ਆਪਣੇ ਲੰਗਰ ਹਾਲ ਆ ਜੀ। ਤੇ ਆਹ ਬਾਬੇ ਦਾ ਤੇ ਵਾਈਫਾਈ ਲੱਗਾ ਜੀ। ਤੇ ਆ ਬਾਈ ਕੇਰਲਾ ਵਾਲਾ ਵੀ ਆਪਾਂ ਨਾਲ ਹੀ ਰੱਖਿਆ। ਆਹ ਦੇਖੋ ਬੈਠ ਕੇ ਕਰਦਾ ਇਹ ਇਹ ਕੇਰਲਾ ਤੋਂ ਆ ਬਾਈ, ਬਹੁਤ ਵਧੀਆ ਨਾਈਸ ਬੰਦਾ, ਪੂਰਾ ਘੈਂਟ ਆ ਬੰਦਾ।